ਪੰਜਾਬ ਰਾਜ ਅੰਤਰ ਜ਼ਿਲਾ ਖੇਡ ਮੁਕਾਬਲਿਆਂ ਦਾ ਉਦਘਾਟਨ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਸੁਨਾਮ ਨੂੰ ਇਨ੍ਹਾਂ ਖੇਡ ਮੁਕਾਬਲਿਆਂ ਦੀ ਮੇਜ਼ਬਾਨੀ ਕਰਨ ਦਾ ਮੌਕਾ ਮਿਲਿਆ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਲਈ ਖੇਡ ਮੁਕਾਬਲੇ ਕਰਵਾਏ ਜਾ ਰਹੇ ਹਨ। ਖੇਡਾਂ ਵਤਨ ਪੰਜਾਬ ਦੀਆਂ ਇਸ ਉਪਰਾਲੇ ਵਿੱਚੋਂ ਇੱਕ ਹੈ। ਉਹਨਾਂ ਕਿਹਾ, ਪਿਛਲੇ ਸਾਲ 4.5 ਲੱਖ ਦੇ ਕਰੀਬ ਵਿਦਿਆਰਥੀਆਂ ਨੇ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਭਾਗ ਲਿੱਤਾ ਸੀ, ਪਰ ਇਸ ਸਾਲ ਇਹ ਗਿਣਤੀ 5.5 ਲੱਖ ਦੇ ਕਰੀਬ ਪਹੁੰਚਣ ਦੀ ਉਮੀਦ ਹੈ।
ਤੋਂ ਹੀ ਖੇਡਾਂ ਨੂੰ ਪ੍ਰਫੁੱਲਤ ਕਰਨ ਦਾ ਕੰਮ ਹੈ ਜਿਹੜਾ ਉਹ ਬੀੜਾ ਸਰਕਾਰ ਨੇ ਚੁੱਕਿਆ ਹੋਇਆ ਹੈ, ਜਿਸ ਦੇ ਤਹਿਤ ਪਹਿਲੇ ਸਾਲ ਖੇਡਾਂ ਵਤਨ ਪੰਜਾਬ ਦੀਆਂ 3.5 ਲੱਖ ਪਲੇਅਰਸ ਨੇ ਪਾਰਟਿਸਿਪੇਟ ਕੀਤਾ, ਅਗਲੇ ਸਾਲ 4.5 ਤੇ ਇਸ ਵਾਰ ਤਕਰੀਬਨ 5.5 ਲੱਖ ਦੇ ਕਰੀਬ ਪਲੇਅਰਸ ਪਾਰਟਿਸਿਪੇਟ ਕਰਨਗੇ। ਔਰ ਇਹ ਬੀੜਾ ਮੈਂ ਸਮਝਦਾ ਕਿ ਹੁਣ ਸਰਕਾਰ ਦੇ ਨਾਲ ਨਾਲ ਸਮਾਜ ਵੀ ਚੱਕਦਾ ਜਾ ਰਿਹਾ ਹੈ। ਔਰ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਕਿ School Under 19 Volleyball Inter District Games ਦਾ ਆਗਾਜ਼ ਹੈ ਜਿਹੜਾ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਉਹ ਸੁਨਾਮ ਹਲਕੇ ਦੇ ਸਾਹੋਕੇ ਪਿੰਡ ਦੇ ਵਿੱਚ ਕੀਤਾ ਗਿਆ, ਜਿੱਥੇ 23 ਜ਼ਿਲ੍ਹਿਆਂ ਦੀਆਂ ਟੀਮਾਂ ਨੇ ਔਰ 300 ਪਲੇਅਰਸ ਨੇ ਪਾਰਟਿਸਿਪੇਟ ਕਰਨਾ। ਮੈਂ ਸਮਝਦਾ ਕਿ ਇਹ ਮੇਰੇ ਹਲਕੇ ਦੇ ਲਈ ਔਰ ਇਸ ਨਗਰ ਸਾਹੋਕੇ ਦੇ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ। ਖੇਡਾਂ ਦੇ ਜ਼ਰੀਏ ਹੀ ਆਪਾਂ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕਦੇ ਹਾਂ।
ਅੱਜ ਸਟੇਟ ਦਾ ਉਹ ਮੈਚ ਹੋ ਰਿਹਾ ਜੀ, ਠੀਕ ਹੈ ਜੀ, ਤੇ 28ਵਾਂ, 68ਵਾਂ ਮੈਚ ਹੈ ਜੀ। ਅਸੀਂ ਸਵੇਰ ਤੋਂ ਪ੍ਰੈਕਟਿਸ ਕਰਦੇ ਹਾਂ ਜੀ। ਸਾਨੂੰ ਉਮੀਦ ਹੈ ਜੀ ਸਾਡੀ ਪੋਜੀਸ਼ਨ ਫਸਟ ਹੀ ਆਊਗੀ ਜੀ। ਬਹੁਤ ਮਿਹਨਤ ਹੈ ਜੀ ਸਾਡੀ ਟੀਮ ਦੀ, ਅਸੀਂ ਪਟਿਆਲੇ ਵੱਲੋਂ ਖੇਡ ਰਹੇ ਹਾਂ ਜੀ।
ਵਧੀਆ ਤਿਆਰੀ ਕੀਤੀ ਹੈ ਜੀ ਤੇ ਸਾਨੂੰ ਉਮੀਦ ਹੈ ਕਿ ਅਸੀਂ ਇੱਥੋਂ ਜਿੱਤ ਕੇ ਜਾਵਾਂਗੇ।
ਤਿਆਰੀਆਂ 'ਚ ਤੁਹਾਡਾ ਕੀ ਮਤਲਬ ਰਹਿੰਦਾ ਸੀ? ਕਿੰਨੇ ਵਜੇ ਸ਼ਡਿਊਲ ਸੀ, ਕਿੰਨੇ ਵਜੇ ਉੱਠਦੇ ਸੀ, ਕਿੰਨਾ ਕਰਦੇ?
ਅਸੀਂ ਸਵੇਰੇ ਜੀ 5 ਵਜੇ ਉੱਠਦੇ ਹਾਂ। ਸਵੇਰੇ ਸ਼ਾਮ ਪ੍ਰੈਕਟਿਸ ਚੱਲਦੀ ਹੁੰਦੀ ਸੀ। ਹਾਂਜੀ।
ਤਿਆਰੀ ਕਰਕੇ ਆਏ ਆ ਜੀ ਤੇ ਜਿੱਤ ਕੇ ਜਾਵਾਂਗੇ ਜੀ।
ਇੱਕ ਯਾਦਗਾਰ
ਕਿੰਨੀ ਕੁ ਤਿਆਰੀ ਕਰੀ ਆ ਤੁਸੀਂ?
ਅਸੀਂ ਬਹੁਤ ਵਧੀਆ ਤਿਆਰੀ ਕਰੀ ਆ ਜੀ, ਅਸੀਂ ਜਿੱਤ ਕੇ
ਖਿਡਾਰੀਆਂ ਦੇ ਨਾਲ।